ਦੋਸਤੋ, ਸਤਿ ਸ਼੍ਰੀ ਅਕਾਲ। ਪਿਛਲੇ ਦਿਨੀਂ ਯਾਰ ਰਾਜਵੀਰ ਜਵੰਦਾ ਸਾਹਿਬ ਦੀ ਜਾਨ ਚਲੀ ਗਈ ਤੇ ਉਹਨਾਂ ਦਾ ਪੰਜ ਭੂਤਕ ਸਰੀਰ ਵੀ ਅਗਨ ਭੇਟ ਕਰ ਦਿੱਤਾ ਗਿਆ। ਸੜਕੀ ਜਾਂ ਇਹਨੂੰ ਆਪਾਂ ਗਊ ਅੱਤਵਾਦ ਕਹਿ ਦਈਏ, ਉਹ ਵੀ ਕੋਈ ਮਾੜਾ ਲਫ਼ਜ਼ ਨਹੀਂ ਮਿੱਤਰੋ। ਹਜ਼ਾਰਾਂ ਕਰੋੜਾਂ ਰੁਪਈਆ ਗਊ ਸੈਸ ਆਪਣੇ ਤੋਂ ਇਕੱਠਾ ਕੀਤਾ ਜਾਂਦਾ ਹੈ। ਮੈਂ ਤਾਂ ਗੱਲ ਕਰ ਰਿਹਾ ਕਿ ਮੁੱਦਾ ਉੱਠਿਆ, ਮੁੱਦਾ ਹਾਈ ਕੋਰਟ ਜਾ ਵੜਿਆ। ਰਾਜਵੀਰ ਜਵੰਦੇ ਦਾ ਸਤਾਈ ਲੱਖ ਫੋਲੋਅਰ ਸੀ ਬਾਈ ਜੀ, ਸਤਾਈ ਲੱਖ। ਤੇ ਜੇ ਯਾਰ ਤੁਸੀਂ ਪੰਜ ਲੱਖ ਲੋਕ ਵੀ ਪਟੀਸ਼ਨਾਂ ਪਾ ਦਿਓ ਨਾ, ਇਹਦੇ ਤੇ ਇੱਕ ਕਾਨੂੰਨ ਬਣ ਜੂਗਾ। ਰਾਜਵੀਰ ਜਵੰਦੇ ਨੇ ਤਾਂ ਆਪਦੀ ਕੁਰਬਾਨੀ ਦਿੱਤੀ ਦਿੱਤੀ ਹੈ ਲੋਕਾਂ ਵਾਸਤੇ। ਕੁਰਬਾਨੀ ਸਮਝ ਲਓ ਹੁਣ ਆਪਾਂ। ਜੇਕਰ ਕਾਨੂੰਨ ਬਣਾਉਣ 'ਚ ਆਪਾਂ ਆਵਾਜ਼ ਚੱਕਣ 'ਚ ਸਫਲ ਹੋ ਜਾਂਦੇ ਹਾਂ, ਪਟੀਸ਼ਨਾਂ ਪੈ ਜਾਂਦੀਆਂ, ਜਿਵੇਂ ਨਵਕਿਰਨ ਸਿੰਘ ਵਕੀਲ ਸਾਹਿਬ ਹਾਈ ਕੋਰਟ ਲੈ ਗਏ ਕੇਸ, ਉਹਦੇ ਤੇ ਸੁਣਵਾਈ ਹੈ, ਹਿਮਾਚਲ ਸਰਕਾਰ ਨੂੰ ਪੁੱਛਿਆ ਗਿਆ। ਤਾਂ ਮਿੱਤਰੋ, ਮੇਰੇ ਕੋਲੇ ਇੱਕ ਡਾਟਾ ਇਕੱਠਾ ਕੀਤਾ ਯਾਰ, ਜਦੋਂ ਆਪਾਂ ਕੋਈ ਵੀ ਚਾਰ ਪਹੀਆ ਵਾਹਨ, ਕੋਈ ਵੀ ਕਾਰ ਲੈਂਦੇ ਹਾਂ, ਉਹਦੇ ਤੇ ਬਾਈ ਜੀ ਹਜ਼ਾਰ ਰੁਪਈਆ ਕਾਓ ਸੈਸ ਹੈ। ਜਿਹੜੀਆਂ ਗਊਆਂ ਨੇ ਜਾਂ ਜਿਹੜੇ ਢੱਠਿਆਂ ਨੇ ਰਾਜਵੀਰ ਜਵੰਦੇ ਦੀ ਜਾਨ ਲੈ ਲਈ। ਜੇ ਟੂ ਵੀਲ ਕੋਈ ਵਹੀਕਲ ਲੈਂਦੇ ਹਾਂ, ਉਹਦੇ ਤੇ ਪੰਜ ਸੌ ਰੁਪਈਆ ਗਊ ਸੈਸ ਹੈ। ਸਾਈਕਲ ਤੇ ਵੀ ਹੈ ਪੰਜ ਸੌ ਰੁਪਈਆ, ਸ਼ਰਾਬ ਦੀ ਬੋਤਲ ਤੇ ਪੰਜ ਰੁਪਈਏ ਵੀ ਹੈ, ਜੇ ਮਹਿੰਗੀ ਹੈ ਤਾਂ ਦਸ ਰੁਪਈਏ ਗਊ ਸੈਸ ਹੈ ਬਾਈ ਜੀ। ਬਿਜਲੀ ਦੇ ਬਿੱਲ 'ਚ ਦੋ ਪੈਸੇ ਇੱਕ ਯੂਨਿਟ ਦੇ ਹੈ, ਠੀਕ ਹੈ, ਦੋ ਪੈਸੇ। ਸੀਮਿੰਟ ਦੇ ਗੱਟੇ ਤੇ ਇੱਕ ਰੁਪਈਆ ਕਾਓ ਸੈਸ ਹੈ ਬਾਈ ਜੀ। ਮੈਰਿਜ ਪੈਲਸ ਆਪਾਂ ਬੁੱਕ ਕਰਨ ਜਾਵਾਂਗੇ, ਜੇ ਏਸੀ ਹੈ ਤਾਂ ਹਜ਼ਾਰ ਰੁਪਈਆ ਆਪਣੇ ਖਾਤੇ 'ਚ ਜੋੜ ਦੇਣਾ ਅਗਲਿਆਂ ਨੇ, ਆਪਣੇ ਤੋਂ ਵੱਧ ਲੈ ਲੈਣਾ ਕਾਓ ਸੈਸ ਦਾ। ਤੇ ਜੇ ਨੌਨ ਏਸੀ ਹੈ ਤਾਂ ਪੰਜ ਸੌ ਰੁਪਈਆ। ਕਿੱਡੀ ਵੱਡੀ ਗੱਲ ਹੈ ਯਾਰ। ਸੌ ਰੁਪਈਆ ਜਿਹੜਾ ਟੈਂਕਰ ਆਉਂਦਾ ਤੇਲ ਦਾ, ਜਿਨ੍ਹਾਂ 'ਚ ਪੈਟਰੋਲ ਤੇ ਡੀਜ਼ਲ ਆਉਂਦੇ ਹੈ, ਇੱਕ ਟੈਂਕਰ ਤੇ ਸੌ ਰੁਪਈਆ ਕਾਓ ਸੈਸ, ਗਊ ਸੈਸ। ਦੋ ਹਜ਼ਾਰ ਸੋਲਾਂ ਤੋਂ ਲੈ ਕੇ ਇਹ ਇਕੱਠਾ ਹੋ ਰਿਹਾ। ਤੇ ਹੁਣ ਮਿੱਤਰੋ ਸਮਾਂ ਹੈ, ਜੇ ਲੋਹਾ ਗਰਮ ਹੈ ਤਾਂ ਸੱਟ ਮਾਰੋ। ਛੋਟੇ ਭਰਾ ਰਾਜਵੀਰ ਜਵੰਦੇ ਨੇ ਜੇਕਰ ਕੁਰਬਾਨੀ ਦਿੱਤੀ ਹੈ ਤਾਂ ਉਹਦੀ ਯਾਰ ਕੁਰਬਾਨੀ ਸਫਲ ਹੋ ਜੇ, ਕਿਸੇ ਹੋਰ ਲੋਕਾਂ ਦੀ ਜਾਨ ਬਚ ਜੇ। ਸਾਡੇ ਇੱਥੇ ਨੇੜੇ ਦਾ ਮੁੰਡਾ ਰੋੜਾਂ ਵਾਲੀ ਪਿੰਡ ਦਾ ਸੈਕਟਰੀ ਲੱਗਿਆ ਸੀ ਤੇ ਆ ਸੀਤੋ ਗੁੰਨੋ ਕੋਲੇ ਇੰਨੇ ਪਸ਼ੂ ਫਿਰਦੇ ਆ, ਜਦੋਂ ਮਰਜ਼ੀ ਜਾ ਕੇ ਵੇਖ ਲਿਓ।
ਜਿਹੜੇ ਕਹਿੰਦੇ ਆ ਨਾ ਸਾਡੀ ਗਊ ਮਾਤਾ ਹੈ, ਉਹ ਆਪਦੇ ਜਿਹੜੇ ਪਿਓ ਹੈ ਤੁਹਾਡੇ, ਤੁਹਾਡੇ ਚਾਚੇ ਤਾਏ ਹੈ, ਜਿਨ੍ਹਾਂ ਦੋਵਾਂ ਨੇ ਭਿੜਦਿਆਂ ਹੋਇਆਂ ਅੱਗੇ ਆ ਗਏ ਕਾਰ ਦੇ ਤੇ ਕਾਰ ਪਿੱਛੋਂ ਜਾ ਕੇ ਉਹਨਾਂ 'ਚ ਵੱਜੀ ਤੇ ਜਵੰਦਾ ਦੀ ਕੰਟਰੋਲ ਨਹੀਂ ਹੋ ਸਕਿਆ। ਜੇ ਤਾਂ ਸੜਕ ਖਰਾਬ ਹੈ ਤਾਂ ਪੀ ਡਬਲਯੂ ਡੀ ਨੂੰ ਪਾਰਟੀ ਬਣਾਓ, ਉੱਥੋਂ ਦੇ ਮਹਿਕਮੇ ਨੂੰ। ਅਸੀਂ ਟੈਕਸ ਭਰ ਰਹੇ ਹਾਂ, ਟੋਲ ਟੈਕਸ ਲਾ ਰਹੇ ਹਾਂ, ਦੇ ਰਹੇ ਹਾਂ। ਜੇ ਗਊ ਹੈ ਤਾਂ ਇਹਦੀ ਸਰਕਾਰ ਜ਼ਿੰਮੇਵਾਰ ਹੈ ਬਈ, ਸਪਸ਼ਟ ਜਿਹੀ ਗੱਲ ਹੈ। ਹਿਮਾਚਲ ਸਰਕਾਰ ਨੇ ਸੌ ਕਰੋੜ ਰੁਪਈਆ ਗਊ ਸੈਸ ਦਾ ਇਕੱਠਾ ਕੀਤਾ, ਸੌ ਕਰੋੜ ਕਿੱਥੇ ਲੱਗਿਆ ਦੱਸੋ? ਜਿਹੜੀਆਂ ਗਊਸ਼ਾਲਾਵਾਂ ਨੂੰ ਐ ਤਕੜਾ ਫੰਡ ਆਉਂਦਾ ਹੈ, ਤਕੜੇ ਤਕੜੇ, ਉੱਥੇ ਉਹ ਤੁਹਾਨੂੰ ਸੰਭਾਲਣ ਵਾਸਤੇ ਹੈ ਵੀ ਗਊਸ਼ਾਲਾ ਇੱਕ ਸਟਰਕਚਰ ਬਣਿਆ, ਗਊ ਸੈਸ ਤੁਹਾਨੂੰ ਮਿਲ ਰਿਹਾ, ਅਵਾਰਾ ਪਸ਼ੂ ਦੇਖਿਆ ਉਹਨੂੰ ਚੱਕੋ ਤੇ ਗਊਸ਼ਾਲਾ ਛੱਡ ਕੇ ਆਓ। ਤਾਂ ਇਹ ਮਿੱਤਰੋ ਅੰਕੜੇ ਪੇਸ਼ ਕੀਤੇ ਆ ਰਾਜਵੀਰ ਜਵੰਦੇ ਨੇ। ਸਤਾਈ ਲੱਖ ਬੰਦੇ ਨੇ ਉਹਨੂੰ ਫੋਲੋ ਕੀਤਾ, ਸਤਾਈ ਲੱਖ, ਸਤਾਈ ਲੱਖ। ਤਾਂ ਉਹ ਸਤਾਈ ਲੱਖ ਚੋਂ ਯਾਰ ਜੇ ਤੁਸੀਂ ਪੰਜ ਲੱਖ ਵੀ ਪਟੀਸ਼ਨ ਪਾ ਦਿਓ ਨਾ, ਤਾਂ ਇਹਦੇ ਤੇ ਇੱਕ ਕਾਨੂੰਨ ਬਣ ਜੂਗਾ ਤੇ ਕੋਈ ਹੋਰ ਰਾਜਵੀਰ ਜਵੰਦਾ ਇਹਨਾਂ ਸੜਕੀ ਅੱਤਵਾਦ ਦੀ ਭੇਟ ਨਹੀਂ ਚੜੂਗਾ। ਬਹੁਤ ਧੰਨਵਾਦ, ਸ਼ੇਅਰ ਕਰਿਓ। ਸਤਿ ਸ਼੍ਰੀ ਅਕਾਲ।